ਮਤਲਬ ਮੈਂ ਪਲਾਂਟ ਲਾ ਲਿਆ, ਬਿਨਾਂ ਸੋਚੇ ਸਮਝੇ ਪਲਾਂਟ ਲਾ ਲਿਆ। ਪਲਾਂਟ 'ਚ ਮੇਰੇ ਤੋਂ ਦੁੱਧ ਨਾ ਬਣੇ, ਮੇਰੇ ਤੋਂ ਪਨੀਰ ਨਾ ਬਣੇ। ਫਿਰ ਮੈਂ ਡਾਕਟਰ ਨਵਾਬ ਅਲੀ ਨੂੰ ਫੋਨ ਕੀਤਾ, ਜੀ ਮੇਰੇ ਕੋਲ ਤਾਂ ਉਸੇ ਪਲਾਂਟ 'ਤੇ ਨਾ ਦੁੱਧ ਬਣਦਾ ਨਾ। ਉਹ ਕਹਿੰਦੇ ਚਿੰਤਾ ਨਾ ਕਰ, ਮੈਂ ਟਿਕਟਾਂ ਹੁਣੇ ਬੁੱਕ ਕਰਾਉਣਾ, ਸਾਡੇ ਇੱਕ ਪ੍ਰੋਫੈਸਰ ਸਾਹਿਬ ਆ ਰਹੇ ਨੇ, ਇੱਕ ਸਾਡਾ ਫੋਰਮੈਨ ਆ ਰਿਹਾ। ਉਹ ਦੋ ਬੰਦੇ ਆਏ ਜੀ ਇੱਥੇ ਮੇਰੇ ਕੋਲ ਆਏ, ਉਹ ਦਾਲ ਵੀ ਉੱਥੋਂ ਲੈ ਆਏ ਮੱਧ ਪ੍ਰਦੇਸ਼ ਤੋਂ ਹੀ, ਵੀ ਕਿਤੇ ਇੱਥੋਂ ਵਾਲੀ ਦਾਲ ਨਾ ਉਹਨਾਂ ਦੇ ਕੰਮ ਦੀ ਹੋਵੇ। ਅਤੇ ਉਹ ਆਏ, ਦਾਲ ਭਿਉਂਤੀ, ਅੱਠ ਘੰਟੇ ਦਾਲ ਭਿਉਂਤੀ ਅਤੇ ਉਹ ਤੋਂ ਬਾਅਦ ਉਹਨਾਂ ਨੇ ਆਪਣਾ ਕੰਮ ਸ਼ੁਰੂ ਕੀਤਾ। ਕੰਮ ਸ਼ੁਰੂ ਕੀਤਾ ਤਾਂ ਉਹੀ ਦਾਲ ਦਾ ਦੁੱਧ ਬਣਿਆ, ਉਸੇ ਦਾ ਹੀ ਪਨੀਰ ਬਣ ਗਿਆ ਔਰ ਬਹੁਤ ਵਧੀਆ ਬਣਿਆ। ਮੇਰੇ ਤੋਂ ਇਹਨਾਂ ਦੇ ਕੁਛ ਨਹੀਂ ਬਣਿਆ। ਮੈਂ ਜਿੰਨਾ ਦੁੱਧ ਪਨੀਰ ਬਣਾਉਣਾ, ਮੈਂ ਆਪਣੀ ਦੁਕਾਨ 'ਤੇ ਲੈ ਜਾਣਾ। ਇਹਦੇ ਵਿੱਚ ਇੱਕ ਤੁਹਾਨੂੰ ਮੈਂ ਗੱਲ ਦੱਸਣੀ ਹੋਰ ਚਾਹੁੰਦਾ ਵੀ ਜਿਹੜਾ ਸੋਇਆਬੀਨ ਆ ਨਾ, ਇਹ ਇੰਨੇ ਕੁ ਇਹਦੇ ਬੈਨੀਫਿਟਸ ਨੇ, ਸ਼ੂਗਰ ਨੂੰ, ਬਲੱਡ ਪ੍ਰੈਸ਼ਰ ਨੂੰ ਨੋਰਮਲ ਕਰ ਦਿੰਦੇ ਆ। ਇਹ ਕੋਈ ਮੈਂ ਨਹੀਂ, ਇਹ ਸਾਇੰਸਦਾਨ ਕਹਿੰਦੇ ਨੇ, ਮੈਂ ਨਹੀਂ ਕਹਿੰਦਾ। ਜੇ ਨੈਚੁਰਲ ਬਣਾਓ, ਜੇ ਨੈਚੁਰਲ ਨਹੀਂ ਹੈਗਾ, ਇਹਦੇ ਵਿੱਚ ਇੱਕ ਐਂਜ਼ਾਈਮ ਹੈ ਜਿਹੜਾ ਸਾਡੀ ਬਾਡੀ ਨੂੰ ਨੁਕਸਾਨ ਵੀ ਕਰਦਾ। ਪਰ ਮੈਂ ਉਹਨਾਂ ਨੂੰ ਪੁੱਛਿਆ ਵੀ ਮੈਂ ਜੇ ਟ੍ਰੇਨਿੰਗ ਲੈਣ ਜਾਵਾਂ, ਤੁਸੀਂ ਮੇਰੀ ਕੋਈ ਹੈਲਪ ਕਰੋਗੇ? ਉਹ ਕਹਿੰਦੇ ਇਕੱਲੀ ਹੈਲਪ ਹੀ ਨਹੀਂ ਕਰਾਂਗੇ, ਤੇਰੀ ਸਰਕਾਰੀ ਫੀਸ ਵੀ ਭਰਾਂਗੇ, ਤੈਨੂੰ ਆਉਣ ਜਾਣ ਦਾ ਖਰਚਾ ਵੀ ਦੇਵਾਂਗੇ, ਤੈਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੰਦੇ। ਪਰ ਮੈਨੂੰ ਉੱਥੇ ਫਿਰ ਪ੍ਰੋਬਲਮ ਆਈ, ਮੈਨੂੰ ਉਹਨਾਂ ਨੇ ਦਿੱਤਾ ਟ੍ਰੇਨ ਦਾ ਟਿਕਟ ਕਟਾ ਕੇ ਦਿੱਤਾ, ਬਾਈ ਏਅਰ ਦਾ ਟਿਕਟ ਕਟਾ ਕੇ ਦਿੱਤਾ, ਹੈ ਨਾ।
ਤੁਸੀਂ ਆਲੂ ਦੀ ਖੇਤੀ ਕਰਦੇ ਸੀ, ਤੁਹਾਨੂੰ ਕਿੰਨਾ ਲੋਸ ਹੋਇਆ ਜੇ ਆਪਾਂ ਅਮਾਉਂਟ ਦੀ ਗੱਲ ਕਰੀਏ ਮੋਟੀ ਮੋਟੀ?
ਮੇਰੀ ਨਾ ਜੀ ਕੋਈ ਅਠਵੰਜਾ ਕੁ ਹਜ਼ਾਰ ਬੋਰੀ ਕੋਲਡ ਸਟੋਰ 'ਚ ਤਿੰਨ ਸਾਲ 'ਚ ਰਹਿ ਗਈ ਸੀਗੀ। ਅਠਵੰਜਾ ਹਜ਼ਾਰ ਬੋਰੀ ਕੋਲਡ ਸਟੋਰ 'ਚ। ਅੱਜ ਬੋਰੀ ਹੈਗੀ ਆ ਪੰਜਾਹ ਕਿਲੋ ਦੀ, ਉਦੋਂ ਬੋਰੀ ਸੀ ਬਿਆਸੀ ਕਿਲੋ ਦੀ। ਮੇਰੇ ਨਾ ਨਾ ਕਰਦਾ ਤਿੰਨ ਚਾਰ ਕਰੋੜ ਦਾ ਉਸ ਮੌਕੇ ਦਾ ਲੋਸ ਸੀਗਾ। ਪਰ ਮੈਂ ਉਹ ਹੀ ਸੋਚਦਾ ਸੀਗਾ ਵੀ ਮੈਂ ਤਾਂ ਇਕੱਲਾ ਤਾਂ ਨਹੀਂ ਨਾ ਹੈਗਾ, ਵੀ ਮੇਰੇ ਨਾਲ ਹੋਰ ਵੀ ਸਾਰੇ ਕਿਸਾਨ ਨੇ, ਸਾਰੇ ਵਪਾਰੀ ਨੇ, ਸਾਰਿਆਂ ਦਾ ਬੜਾ ਵੱਡਾ ਲੋਸ ਹੋਇਆ। ਪਰੰਤੂ ਮੈਂ ਮੈਨੂੰ ਇੱਥੇ ਆ ਕੇ ਕਈ ਬੰਦੇ ਕਹਿੰਦੇ ਵੀ ਭਾਈ ਪੈਸੇ ਦੇ ਕਿੱਥੇ ਸਾਡੇ, ਮੈਂ ਕਹਿਣਾ ਵੀ ਕੋਈ ਗੱਲ ਨਹੀਂ, ਮੈਂ ਦੇਊਂਗਾ, ਮੈਂ ਹਿੰਮਤੀ ਹਾਂ, ਆਪਾਂ ਰੱਬ ਦੇ ਭਰੋਸਾ ਰੱਖਣ ਵਾਲੇ ਹਾਂ, ਆਪਾਂ ਮੋੜਾਂਗੇ, ਕੋਈ ਗੱਲ ਨਹੀਂ।
ਤੁਹਾਨੂੰ ਅੱਜ ਜ਼ਿਲ੍ਹਾ ਸੰਗਰੂਰ ਦੇ ਇੱਕ ਅਜਿਹੇ ਕਿਸਾਨ ਨਾਲ ਮਿਲਾਉਣ ਲੱਗੇ ਹਾਂ ਜਿਨ੍ਹਾਂ ਨੇ ਸੰਗਰੂਰ ਦੇ ਵਿੱਚ ਪਲਾਂਟ ਲਗਾਇਆ ਹੈ ਸੋਇਆ ਮਿਲਕ ਦਾ। ਸੋਇਆ ਮਿਲਕ ਦੇ ਨਾਲ ਨਾਲ ਸੋਇਆ ਪਨੀਰ ਵੀ ਉਹਨਾਂ ਵੱਲੋਂ ਬਣਾਇਆ ਜਾਂਦਾ ਹੈ। ਤੁਹਾਨੂੰ ਇਸ ਕਿਸਾਨ ਬਾਰੇ ਦੱਸ ਦਈਏ ਕਿ ਤਕਰੀਬਨ ਦੋ ਹਜ਼ਾਰ ਦੋ ਤੋਂ ਪਹਿਲਾਂ ਦੀ ਗੱਲ ਦੱਸੀਏ ਤਾਂ ਆਲੂ ਦੀ ਖੇਤੀ ਕਰਦੇ ਸੀ, ਵਧੀਆ ਕਾਰੋਬਾਰ ਚੱਲਦਾ ਸੀ, ਲੇਕਿਨ ਆਲੂ ਦੀ ਖੇਤੀ ਦੇ ਵਿੱਚ ਨੁਕਸਾਨ ਵੱਡਾ ਹੋ ਗਿਆ। ਨੁਕਸਾਨ ਐਡਾ ਵੱਡਾ ਹੋ ਗਿਆ ਕਿ ਬੱਚਿਆਂ ਦੀ ਫੀਸ ਭਰਨੀ ਔਖੀ ਹੋ ਗਈ। ਲੇਕਿਨ ਉਸ ਤੋਂ ਬਾਅਦ ਇਹਨਾਂ ਨੇ ਹਿੰਮਤ ਨਹੀਂ ਹਾਰੀ ਅਤੇ ਸੋਇਆ ਮਿਲਕ ਦਾ ਪਲਾਂਟ ਲਗਾ ਦਿੱਤਾ। ਪਲਾਂਟ ਲਗਾਉਣ ਤੋਂ ਬਾਅਦ ਇਹਨਾਂ ਕੋਲ ਇੰਨਾ ਜ਼ਿਆਦਾ ਕੰਮ ਹੋ ਗਿਆ ਕਿ ਪੰਜਾਹ ਲੋਕ ਇਹਨਾਂ ਦੇ ਥੱਲੇ ਕੰਮ ਕਰਦੇ ਨੇ। ਇਹਨਾਂ ਦਾ ਬੇਟਾ ਇਹਨਾਂ ਦੀ ਹੈਲਪ ਕਰਦਾ ਹੈ। ਉਸ ਕਿਸਾਨ ਦਾ ਨਾਮ ਹੈ ਬਚਿੱਤਰ ਸਿੰਘ।
ਜ਼ਿਲ੍ਹਾ ਸੰਗਰੂਰ ਦੇ ਪਿੰਡ ਦੇਹ ਕਲਾਂ ਦੇ ਰਹਿਣ ਵਾਲੇ ਬਚਿੱਤਰ ਸਿੰਘ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੇ ਸੰਨ ਦੇ ਵਿੱਚ ਆਲੂ ਦੀ ਖੇਤੀ ਕਰਦੇ ਸੀ, ਕਿੰਨੇ ਸਾਲ ਖੇਤੀ ਕੀਤੀ, ਨੁਕਸਾਨ ਤੋਂ ਬਾਅਦ ਸੋਇਆ ਮਿਲਕ ਪਲਾਂਟ ਦਿਮਾਗ ਦੇ ਵਿੱਚ ਕਿਸ ਤਰੀਕੇ ਨਾਲ ਆਇਆ ਕਿ ਸੋਇਆ ਮਿਲਕ ਦਾ ਪਲਾਂਟ ਲਗਾਇਆ ਜਾਵੇ। ਸਾਡੇ ਨਾਲ ਅ, ਬਚਿੱਤਰ ਸਿੰਘ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਬੇਟਾ ਜੀ, thank you ਆਪ ਜੀ ਦਾ ਇੱਥੇ ਗਰੀਬ ਦੀ ਕੁੱਲੀ 'ਚ ਚਰਨ ਪਾਉਣ ਦਾ।
ਅੰਕਲ ਜੀ, ਸਭ ਤੋਂ ਪਹਿਲਾ ਸਵਾਲ, ਆਲੂ ਦੀ ਖੇਤੀ ਕਰਦੇ ਸੀ, ਤਕਰੀਬਨ ਜਿਵੇਂ ਸੁਣਨ ਦੇ ਵਿੱਚ ਹੈ ਕਿ ਦੋ ਹਜ਼ਾਰ ਦੋ ਤੋਂ ਪਹਿਲਾਂ ਦੀ ਖੇਤੀ ਕਰਦੇ ਸੀ, ਕਿੰਨੇ ਸਾਲ ਖੇਤੀ ਕੀਤੀ?
ਮੈਂ ਕੋਈ ਵੀਹ ਕੁ ਸਾਲ ਤਾਂ ਆਲੂ ਦੀ ਖੇਤੀ ਕੀਤੀ, ਆਲੂ, ਝੋਨਾ, ਬਾਕੀ ਜੋ ਫਸਲਾਂ ਰਵਾਇਤੀ ਫਸਲਾਂ ਹੈਗੀਆਂ ਨੇ, ਹੈ ਨਾ, ਅਤੇ ਉਹ ਮੈਂ ਕਰਦਾ ਰਿਹਾ। ਪਰ ਉੱਨੀ ਸੌ ਅਠਾਨਵੇਂ ਦੇ ਵਿੱਚ ਮੈਨੂੰ ਬੜਾ ਵੱਡਾ ਲੋਸ ਸ਼ੁਰੂ ਹੋਇਆ ਅਤੇ ਮੇਰੀ ਆਪਣੀ ਆੜ੍ਹਤ ਦੀ ਦੁਕਾਨ ਵੀ ਸੀ ਆਲੂ ਪਿਆਜ਼ ਦੀ, ਹੈ ਨਾ, ਅਤੇ ਤਾਂ ਹੀ ਅਸੀਂ ਜ਼ਿਆਦਾ ਲਾਉਂਦੇ ਸੀ ਵੀ ਚਲੋ ਦੋ ਪੈਸੇ ਵਧੀਆ ਬਣਦੇ ਨੇ। ਮੈਂ ਆਲੂ ਦੀ ਖੇਤੀ 'ਚੋਂ ਜਾਂ ਝੋਨੇ ਦੀ ਖੇਤੀ 'ਚੋਂ ਬਹੁਤ ਕੁਛ ਕਮਾਇਆ, ਬਹੁਤ ਕੁਛ ਵਧੀਆ ਬਣਿਆ ਮੇਰਾ, ਹੈ ਨਾ। ਅਤੇ ਉਸ ਤੋਂ ਬਾਅਦ ਉੱਨੀ ਸੌ ਅਠਾਨਵੇਂ ਦੇ ਵਿੱਚ ਮੈਨੂੰ ਲੋਸ ਹੋਣਾ ਸ਼ੁਰੂ ਹੋਇਆ ਅਤੇ ਆਲੂ ਦੇ ਵਿੱਚ ਇੰਨਾ ਗਲੱਟ ਆ ਗਿਆ ਕਿ ਆਲੂ ਸਟੋਰ 'ਚੋਂ ਮੈਨੂੰ ਕਢਾਉਣੇ ਦੀ ਲੋੜ ਹੀ ਨਹੀਂ ਪਈ, ਕਿਉਂਕਿ ਵਿਕਦੇ ਨਹੀਂ ਸੀ, ਕਢਾਉਂਦੇ ਤਾਂ ਜੇ।
ਕੀ ਕਾਰਨ ਮੰਨਦੇ ਹੋ, ਕਿੰਨਾ ਲੋਸ ਹੋਇਆ?
ਗਲੱਟ ਨਹੀਂ, ਗਲੱਟ ਬਹੁਤ ਲੋੜ ਤੋਂ ਵੱਧ ਆ ਗਿਆ ਸੀਗਾ, ਦੋ ਤਿੰਨ ਸਾਲ ਲਗਾਤਾਰ ਹੀ ਹੋਇਆ। ਫਿਰ ਦੋ ਹਜ਼ਾਰ ਤਿੰਨ ਦੇ ਵਿੱਚ ਨਾ, ਦੋ ਹਜ਼ਾਰ ਦੋ ਦੇ ਵਿੱਚ ਬਰਸਾਤ ਇੰਨੀ ਕੁ ਹੋਈ ਅਤੇ ਉਦੋਂ ਮੈਨੂੰ ਆਲੂ ਪੁੱਟਣ ਦੀ ਲੋੜ ਹੀ ਨਹੀਂ ਪਈ। ਜਦੋਂ ਆਲੂ ਪੁੱਟੇ ਨਹੀਂ, ਉਹ ਮੇਰੇ ਕੋਲ ਖਬਰਾਂ ਡੀ ਸੀ ਸਾਹਿਬ ਅਤੇ ਤਹਿਸੀਲਦਾਰ ਸਾਹਿਬ ਸਾਹਿਬ ਇੱਥੇ ਰਿਪੋਰਟਾਂ ਲੈ ਕੇ। ਪਰ ਇਹ ਵੀ ਗੱਲ ਆ ਵੀ ਮੈਨੂੰ ਕਿਸੇ ਸਰਕਾਰ ਨੇ ਉਸ ਮੌਕੇ ਕੋਈ ਮੁਆਵਜ਼ਾ ਨਹੀਂ ਦਿੱਤਾ। ਜੇ ਉਹ ਮੁਆਵਜ਼ਾ ਦੇ ਦਿੰਦੇ ਸ਼ਾਇਦ ਮੈਂ ਇਸ ਕੰਮ 'ਚ ਨਾ ਪੈਂਦਾ। ਅਤੇ ਜੇ ਦੂਜੀ ਗੱਲ, ਮੈਨੂੰ ਜਦੋਂ ਐਡਾ ਵੱਡਾ ਲੋਸ ਹੋ ਗਿਆ ਅਤੇ ਮੈਂ ਇੱਥੇ ਸੰਗਰੂਰ ਕਹਿਣ ਦੇ ਵੀ ਆਪਾਂ ਪ੍ਰਗਤੀ ਮੈਦਾਨ ਦੇ ਵਿੱਚ ਮੇਲਾ ਲੱਗਿਆ ਹੋਇਆ ਵੀ ਤੁਹਾਨੂੰ ਉਹ ਮੇਲਾ ਲੈ ਕੇ ਜਾਣਾ ਦੇਖੋ। ਮੈਂ ਕਿਹਾ ਚਲੋ ਚੱਲਦੇ ਹਾਂ, ਵਿਹਲੇ ਤਾਂ ਸੀਗੇ ਹੀ, ਚਲੇ ਗਏ। ਜਦੋਂ ਜਾ ਕੇ ਦੇਖਿਆ ਤਾਂ ਉੱਥੇ ਸੋਇਆ ਭੋਪਾਲ ਇੰਸਟੀਚਿਊਟ ਦੀ ਸਟਾਲ ਲੱਗੀ ਸਰਕਾਰੀ। ਮੈਂ ਉਹਨਾਂ ਨਾਲ ਗੱਲ ਕੀਤੀ, ਦੇਖਿਆ ਤਾਂ ਫਿਰ ਮੈਂ ਸਾਰਾ ਮੇਲਾ ਨਹੀਂ ਦੇਖਿਆ, ਮੈਂ ਸੋਇਆਬੀਨ ਦੇ ਪ੍ਰੋਡਕਟਾਂ ਬਾਰੇ ਜਾਣਕਾਰੀ ਲਈ।
ਕਹਿਣ ਦਾ ਮਤਲਬ ਇੱਕ ਜਗ੍ਹਾ ਤੇ ਬੈਠ ਕੇ ਇੱਕੋ ਪ੍ਰੋਡਕਟ ਵੱਲ ਧਿਆਨ ਦਿੱਤਾ।
ਧਿਆਨ ਦਿੱਤਾ, ਹਾਂ। ਅਤੇ ਉਹ ਜਿਹੜਾ ਮੈਂ ਸੋਇਆਬੀਨ ਦੇ ਕੰਨੀ ਧਿਆਨ ਦਿੱਤਾ ਤਾਂ ਮੈਂ ਉੱਥੋਂ ਉਹਨਾਂ ਤੋਂ ਬੜੀ ਨੌਲੇਜ ਹਾਸਲ ਕੀਤੀ। ਨੌਲੇਜ ਹਾਸਲ ਕਰਕੇ ਮੈਂ ਘਰ ਆ ਗਿਆ। ਘਰ ਆ ਕੇ ਅਸੀਂ ਮਿਕਸੀ 'ਚ ਬਣਾਉਣ ਲੱਗੇ, ਮਿਕਸੀ 'ਚ ਵੀ ਬਣਾ ਕੇ ਦੇਖ ਲਈ, ਪਰ ਸਾਡੇ ਕੋਲੋਂ <laughs> ਬਣਿਆ ਨਹੀਂ। ਜਦੋਂ ਨਾ ਬਣਿਆ,
ਕਿਉਂਕਿ ਅੰਕਲ ਜੀ, ਜਿਹੜੇ ਕੰਮ ਮਸ਼ੀਨਾਂ ਕਰਦੀਆਂ ਨੇ, ਮਿਕਸੀ ਤਾਂ ਕਰ ਨਹੀਂ ਸਕਦੀ।
ਨਹੀਂ, ਪਰ ਕਰ ਸਕਦੀ ਹੈ। ਪਰ ਉਹ ਤੋਂ ਬਾਅਦ ਅਸੀਂ ਮਿਕਸੀ ਵੀ ਬਣਾ ਲਿਆ, ਪਰ ਬਣਦਾ ਕੋਈ ਐਸੀ ਗੱਲ ਨਹੀਂ ਹੈਗੀ। ਅਤੇ ਮਤਲਬ ਮੈਂ ਉਹ ਆ ਕੇ ਦੇਖਿਆ ਤਾਂ ਮੈਂ ਕਿਹਾ ਵੀ ਇਹ ਤਾਂ ਬੜਾ ਵ- ਵਧੀਆ ਕੰਮ ਆ। ਮੈਂ ਮੇਰੇ ਕੋਲ ਪਰ ਉਦੋਂ ਮੈਨੂੰ ਪ੍ਰੋਬਲਮ ਆਈ ਵੀ ਮੈਂ ਜਾਵਾਂ ਤਾਂ ਕਿੱਥੇ ਜਾਵਾਂ, ਟ੍ਰੇਨਿੰਗ ਲੈਣ ਨੂੰ ਸਰਕਾਰ ਪੈਸੇ ਲੈਂਦੀ ਹੈ ਮੇਰੇ ਕੋਲੋਂ, ਟਿਕਟ ਲੱਗੂਗਾ, ਹੋਰ ਹੋਊਗਾ।
ਅੰਕਲ ਜੀ, ਜਦੋਂ ਤੁਸੀਂ ਆਲੂ ਦੀ ਖੇਤੀ ਕਰਦੇ ਸੀ, ਤੁਹਾਨੂੰ ਕਿੰਨਾ ਲੋਸ ਹੋਇਆ ਜੀ, ਆਪਾਂ ਅਮਾਉਂਟ ਦੀ ਗੱਲ ਕਰੀਏ ਮੋਟੀ ਮੋਟੀ?
ਮੇਰੀ ਨਾ ਜੀ ਕੋਈ ਅਠਵੰਜਾ ਕੁ ਹਜ਼ਾਰ ਬੋਰੀ ਕੋਲਡ ਸਟੋਰ 'ਚ ਤਿੰਨ ਸਾਲ 'ਚ ਰਹਿ ਗਈ ਸੀਗੀ। ਅਠਵੰਜਾ ਹਜ਼ਾਰ ਬੋਰੀ ਕੋਲਡ ਸਟੋਰ 'ਚ। ਅੱਜ ਬੋਰੀ ਹੈਗੀ ਆ ਪੰਜਾਹ ਕਿਲੋ ਦੀ, ਉਦੋਂ ਬੋਰੀ ਸੀ ਬਿਆਸੀ ਕਿਲੋ ਦੀ। ਮੇਰੇ ਨਾ ਨਾ ਕਰਦਾ ਤਿੰਨ ਚਾਰ ਕਰੋੜ ਦਾ ਉਸ ਮੌਕੇ ਦਾ ਲੋਸ ਸੀਗਾ, ਜਦੋਂ ਕਿ ਜ਼ਮੀਨ ਦਾ ਭਾਅ ਸਾਢੇ ਢਾਈ ਤਿੰਨ ਲੱਖ ਸੀਗਾ ਏਕੜ ਦਾ।
ਦੋ ਤੁਸੀਂ ਦੋ ਹਜ਼ਾਰ ਦੋ ਦੀ ਗੱਲ ਕਰਦੇ ਹੋ?
ਦੋ ਹਜ਼ਾਰ ਦੋ ਦੀ ਗੱਲ ਕਰ ਰਿਹਾ।
ਅਤੇ ਮੈਂ ਬੜਾ ਅਪਸੈਟ ਹੋ ਗਿਆ ਵੀ ਆਹ ਕੀ ਹੋ ਗਿਆ। ਪਰ ਮੈਂ ਉਹ ਹੀ ਸੋਚਦਾ ਸੀਗਾ ਵੀ ਮੈਂ ਤਾਂ ਇਕੱਲਾ ਤਾਂ ਨਹੀਂ ਨਾ ਹੈਗਾ, ਵੀ ਮੇਰੇ ਨਾਲ ਹੋਰ ਵੀ ਸਾਰੇ ਕਿਸਾਨ ਨੇ, ਸਾਰੇ ਵਪਾਰੀ ਨੇ, ਸਾਰਿਆਂ ਦਾ ਬੜਾ ਵੱਡਾ ਲੋਸ ਹੋਇਆ। ਪਰੰਤੂ ਮੈਂ ਮੈਨੂੰ ਇੱਥੇ ਆ ਕੇ ਕਈ ਬੰਦੇ ਕਹਿੰਦੇ ਵੀ ਭਾਈ ਪੈਸੇ ਦੇ ਕਿੱਥੇ ਛੱਡ। ਮੈਂ ਕਹਿਣਾ ਵੀ ਕੋਈ ਗੱਲ ਨਹੀਂ, ਮੈਂ ਦੇਊਂਗਾ, ਮੈਂ ਹਿੰਮਤੀ ਹਾਂ, ਆਪਾਂ ਰੱਬ ਦੇ ਭਰੋਸਾ ਰੱਖਣ ਵਾਲੇ ਹਾਂ, ਆਪਾਂ ਮੋੜਾਂਗੇ, ਕੋਈ ਗੱਲ ਨਹੀਂ। ਪਰ ਮੈਂ ਇੱਕ ਗੱਲ ਛੱਡ ਨਹੀਂ ਰੱਖੀ ਛੱਡੀ ਵੀ ਮੈਂ ਇੱਕ ਗੁਰੂ ਘਰ ਜਾਣਾ ਨਹੀਂ ਛੱਡਿਆ, ਇੱਕ ਮੈਂ ਕਿਰਤ ਕਰਨੀ ਨਹੀਂ ਛੱਡੀ।
ਪਰਮਾਤਮਾ ਤੇ ਵਿਸ਼ਵਾਸ ਨਹੀਂ ਡੋਲਿਆ, ਚਾਹੇ ਇੰਨੇ ਮਾੜੇ ਹਾਲਾਤ ਹੋ ਗਏ ਸੀ।
ਮੈਂ ਨੂਣ ਨੂੰ ਵੀ ਤਰਸਦਾ ਸੀ, ਮੈਂ ਬੱਚਿਆਂ ਦੀ ਫੀਸ ਦੇਣ ਨੂੰ ਵੀ ਤਰਸਦਾ ਸੀ ਵੀ ਕਿੱਥੋਂ ਦੇਣੇ ਨੇ। ਮੈਂ ਉਸ ਮੌਕੇ ਪ੍ਰਿੰਸੀਪਲ ਕੋਲ ਗਿਆ ਵੀ ਮੈਂ ਬੱਚੇ ਹਟਾਉਣੇ ਨੇ ਪੜ੍ਹਨੋਂ। ਕਹਿੰਦੇ ਨਹੀਂ ਹਟਾਉਣੇ, ਅਸੀਂ ਫੀਸ ਅਸੀਂ ਭਰਾਂਗੇ, ਦੇ ਕੋਈ ਗੱਲ ਨਹੀਂ। ਪਰ ਮੈਂ ਉਹਨਾਂ ਹਾਲਤਾਂ ਦੇ ਵਿੱਚ, ਪਰ ਇਹ ਵੀ ਦੇਖੋ, ਮੇਰੇ ਬੱਚੇ ਤਿੰਨੇ ਹੀ, ਤਿੰਨ ਬੱਚੇ, ਦੋ ਬੇਟੀਆਂ ਇੱਕ ਬੇਟਾ। ਵੱਡੀ ਬੇਟੀ ਮੈਥਮੈਟਿਕਸ ਦੀ ਐਮ ਐਸ ਸੀ ਆ, ਛੋਟੀ ਬੇਟੀ ਕੈਮਿਸਟਰੀ ਦੀ ਐਮ ਐਸ ਸੀ ਆ, ਇਹ ਬੀ ਐਸ ਸੀ ਐਗਰੀਕਲਚਰ ਆ, ਇਹ ਵੀ ਜੋਬ ਕਰਦਾ। ਬੱਚੇ ਵੀ ਦੋਨੋਂ ਜੋਬ 'ਚ ਨੇ, ਮੌਜ ਕਰਦੇ ਨੇ।
ਫਿਰ ਜਦੋਂ ਅ, ਤੁਹਾਨੂੰ ਟ੍ਰੇਨਿੰਗ ਵਾਸਤੇ ਕਿਹਾ ਗਿਆ ਵੀ ਤੁਸੀਂ ਟ੍ਰੇਨਿੰਗ ਲਾ ਕੇ ਆਓ, ਤੁਸੀਂ ਕਹਿੰਦੇ ਹੋ ਪੈਸੇ ਲੈਂਦੇ ਸੀ, ਉਸ ਤੋਂ ਬਾਅਦ ਕੀ ਹੋਇਆ?
ਹਾਂ, ਉਸ ਤੋਂ ਬਾਅਦ ਕੀ ਹੋਇਆ, ਮੈਂ ਇੱਥੇ ਸਾਡੇ ਆਤਮਾ ਦਾ ਮੈਂ ਚੇਅਰਮੈਨ ਸੀ ਉਸ ਮੌਕੇ। ਆਤਮਾ ਸਕੀਮ ਨਵੀਂ ਨਵੀਂ ਆਈ ਸੀਗੀ ਪੰਜਾਬ ਦੇ ਵਿੱਚ ਅਤੇ ਮੈਂ ਉਹਦਾ ਚੇਅਰਮੈਨ ਸੀਗਾ। ਪਰ ਮੈਂ ਉਹਨਾਂ ਨੂੰ ਪੁੱਛਿਆ ਵੀ ਮੈਂ ਜੇ ਟ੍ਰੇਨਿੰਗ ਲੈਣ ਜਾਵਾਂ, ਤੁਸੀਂ ਮੇਰੇ ਕੋਈ ਹੈਲਪ ਕਰੋਗੇ? ਉਹ ਕਹਿੰਦੇ ਇਕੱਲੀ ਹੈਲਪ ਹੀ ਨਹੀਂ ਕਰਾਂਗੇ, ਤੇਰੀ ਸਰਕਾਰੀ ਫੀਸ ਵੀ ਭਰਾਂਗੇ, ਤੈਨੂੰ ਆਉਣ ਜਾਣ ਦਾ ਖਰਚਾ ਵੀ ਦੇਵਾਂਗੇ, ਤੈਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੰਦੇ। ਪਰ ਮੈਨੂੰ ਉੱਥੇ ਫਿਰ ਪ੍ਰੋਬਲਮ ਆਈ। ਮੈਨੂੰ ਉਹਨਾਂ ਨੇ ਦਿੱਤਾ ਟ੍ਰੇਨ ਦਾ ਟਿਕਟ ਕਟਾ ਕੇ ਦਿੱਤਾ, ਬਾਈ ਏਅਰ ਦਾ ਟਿਕਟ ਕਟਾ ਕੇ ਦਿੱਤਾ, ਹੈ ਨਾ। ਅਤੇ ਪਰ ਮੇਰੀ ਪ੍ਰੋਬਲਮ ਇਹ ਆਈ ਅਤੇ ਮੇਰੇ ਕੋਲ ਉੱਥੇ ਅੰਗਰੇਜ਼ੀ 'ਚ ਸਾਰੀਆਂ ਗੱਲਾਂ ਹੋਣੀਆਂ ਸੀ, ਮੈਂ ਪੰਜਾਬੀ ਸੀਗਾ, ਅਨਪੜ੍ਹ ਸੀਗਾ, ਨਾ ਥੋੜ੍ਹੇ ਪੜ੍ਹਿਆ ਸੀਗਾ। ਅਤੇ ਮੈਂ ਫਿਰ ਪੀ ਏ ਯੂ ਨਾਲ, ਡਾਕਟਰ ਕਲਾਰ ਸੀਗੇ ਉਸ ਮੌਕੇ ਡਾਇਰੈਕਟਰ ਇੰਸਟਰਕਸ਼ਨ, ਉਹਨਾਂ ਨਾਲ ਗੱਲ ਕੀਤੀ ਵੀ ਮੈਨੂੰ ਇੱਕ ਪ੍ਰੋਫੈਸਰ ਦਿਓ ਨਾਲ, ਤਾਂ ਕਿ ਉਹ ਇਸ ਟ੍ਰੇਨਿੰਗ ਨੂੰ ਚੰਗੀ ਤਰ੍ਹਾਂ ਭਾਵ ਸਕਣ, ਚੰਗੀ ਤਰ੍ਹਾਂ ਸਿੱਖ ਸਕਣ, ਤਾਂ ਕਿ ਮੈਨੂੰ ਕੋਈ ਇੱਥੇ ਬਾਅਦ 'ਚ ਪ੍ਰੋਬਲਮ ਨਾ ਆਵੇ।
ਫਿਰ ਭੇਜਿਆ ਗਿਆ ਪ੍ਰੋਫੈਸਰ ਉਹਨਾਂ ਵੱਲੋਂ?
ਉਹਨਾਂ ਨੇ ਮੈਨੂੰ ਡਾਕਟਰ ਪਰਵਿੰਦਰ ਸਿੰਘ ਜੀ ਨੂੰ ਭੇਜਿਆ। ਉਹ ਇੱਥੇ ਸਾਡੇ ਕੇ ਵੀ ਕੇ ਸੰਗਰੂਰ ਸੀਗੇ ਉਸ ਮੌਕੇ ਜੁਆਇਨ। ਉਹ ਕਹਿੰਦੇ ਵੀ ਲੈ ਜਾ, ਜਿਹੜੇ ਨੂੰ ਮਰਜ਼ੀ ਹੱਥ ਕਰ ਲੈ ਜਾ। ਔਰ ਮੈਂ ਨਾਲ ਲੈ ਗਿਆ, ਉਹਦਾ ਵੀ ਖਰਚਾ ਸਰਕਾਰ ਨੇ ਦਿੱਤਾ ਮੈਨੂੰ।
ਕਿੰਨਾ ਚਿਰ ਦੀ ਉੱਥੇ ਟ੍ਰੇਨਿੰਗ ਚੱਲੀ ਤੁਹਾਡੀ?
ਉੱਥੇ ਮੇਰੀ ਇੱਕ ਹਫ਼ਤੇ ਦੀ ਟ੍ਰੇਨਿੰਗ ਸੀਗੀ। ਉਹ ਮੈਂ ਹਫ਼ਤੇ ਟ੍ਰੇਨਿੰਗ, ਪੰਜ ਦਿਨ ਮੈਂ ਟ੍ਰੇਨਿੰਗ ਲੈ ਚੁੱਕਿਆ ਸੀਗਾ। ਜਦੋਂ ਛੇਵਾਂ ਦਿਨ ਆਇਆ ਤਾਂ ਮੇਰੇ ਮਾਤਾ ਜੀ ਐਕਸਪਾਇਰ ਹੋ ਗਏ, ਮੈਨੂੰ ਵਾਪਸ ਆਉਣਾ ਪਿਆ। ਮੈਂ ਵਾਪਸ ਆ ਗਿਆ। ਆ ਕੇ ਬਸ ਉਹਨਾਂ ਦਾ ਕੀਤਾ ਜੋ ਵੀ ਭੋਗ ਪਾਇਆ, ਸੰਸਕਾਰ ਕੀਤਾ। ਉਸ ਤੋਂ ਬਾਅਦ ਮੈਂ ਬਿਨਾਂ ਕਿਸੇ ਕੋਈ ਨਹੀਂ ਪੁੱਛਿਆ ਵੀ ਮੇਰਾ ਦੁੱਧ ਕਿੱਥੇ ਵਿਕੂਗਾ, ਮੇਰਾ ਪਨੀਰ ਕਿੱਥੇ ਵਿਕੂਗਾ, ਮੇਰੇ ਪ੍ਰੋਡਕਟ ਕਿੱਥੇ ਵਿਕਣ, ਕੁਛ ਨਹੀਂ ਪੁੱਛਿਆ। ਮੈਂ ਬਿਨਾਂ ਪੁੱਛੇ ਸੋਚੇ ਸਮਝੇ ਪਲਾਂਟ ਲਾ ਤਾ।
ਪਲਾਂਟ ਲਾਤਾ, ਫਿਰ ਪਲਾਂਟ ਵਾਸਤੇ ਪੈਸੇ ਦੀ ਐਡਜਸਟਮੈਂਟ ਕਿੱਥੋਂ ਕੀਤੀ ਗਈ?
ਉਹ ਬਸ ਇੱਦਾਂ ਹੀ ਹੋ ਗਿਆ, ਭੈਣ ਭਰਾਵਾਂ ਤੋਂ ਫੜ ਤੜ ਕੇ, ਹੈ ਨਾ। ਅਤੇ ਇੱਥੇ ਇੱਕ ਹੋਰ ਵੀ ਗੱਲ ਆਉਂਦੀ ਆ, ਮਤਲਬ ਮੈਂ ਪਲਾਂਟ ਲਾ ਲਿਆ, ਬਿਨਾਂ ਸੋਚੇ ਸਮਝੇ ਪਲਾਂਟ ਲਾ ਲਿਆ। ਪਲਾਂਟ 'ਚ ਮੇਰੇ ਤੋਂ ਦੁੱਧ ਨਾ ਬਣੇ, ਮੇਰੇ ਤੋਂ ਪਨੀਰ ਨਾ ਬਣੇ। ਫਿਰ ਮੈਂ ਡਾਕਟਰ ਡਾਕਟਰ ਨਵਾਬ ਅਲੀ ਨੂੰ ਫੋਨ ਕੀਤਾ ਜੀ, ਮੇਰੇ ਕੋਲ ਤਾਂ ਉਸੇ ਪਲਾਂਟ ਨਾਲ ਦੁੱਧ ਬਣਦਾ ਨਾ। ਉਹ ਕਹਿੰਦੇ ਚਿੰਤਾ ਨਾ ਕਰ, ਮੈਂ ਟਿਕਟਾਂ ਹੁਣੇ ਬੁੱਕ ਕਰਾਉਣਾ, ਸਾਡੇ ਇੱਕ ਪ੍ਰੋਫੈਸਰ ਸਾਹਿਬ ਆ ਰਹੇ ਨੇ, ਇੱਕ ਸਾਡਾ ਫੋਰਮੈਨ ਆ ਰਿਹਾ। ਉਹ ਦੋ ਬੰਦੇ ਆਏ ਜੀ ਇੱਥੇ ਮੇਰੇ ਕੋਲ।
ਆਏ, ਉਹ ਦਾਲ ਵੀ ਉੱਥੋਂ ਲੈ ਆਏ ਮੱਧ ਪ੍ਰਦੇਸ਼ ਤੋਂ ਹੀ, ਵੀ ਕਿਤੇ ਇੱਥੋਂ ਵਾਲੀ ਦਾਲ ਨਾ ਉਹਨਾਂ ਦੇ ਕੰਮ ਦੀ ਹੋਵੇ। ਅਤੇ ਉਹ ਆਏ, ਦਾਲ ਭਿਉਂਤੀ, ਅੱਠ ਘੰਟੇ ਦਾਲ ਭਿਉਂਤੀ ਅਤੇ ਉਹ ਤੋਂ ਬਾਅਦ ਉਹਨਾਂ ਨੇ ਆਪਣਾ ਕੰਮ ਸ਼ੁਰੂ ਕੀਤਾ। ਕੰਮ ਸ਼ੁਰੂ ਕੀਤਾ ਤਾਂ ਉਹੀ ਦਾਲ ਦਾ ਦੁੱਧ ਬਣਿਆ, ਉਸੇ ਦਾ ਹੀ ਪਨੀਰ ਬਣ ਗਿਆ ਔਰ ਬਹੁਤ ਵਧੀਆ ਬਣਿਆ। ਮੇਰੇ ਤੋਂ ਇਹਨਾਂ ਦੇ ਕੁਛ ਨਹੀਂ ਬਣਿਆ।
ਸੇਮ ਉਹੀ ਚੀਜ਼ਾਂ ਸੀ,
ਸੇਮ ਉਹੀ ਚੀਜ਼ਾਂ ਸੀ, ਪਰ ਮੇਰੇ ਮੈਂ ਨਾ ਮੈਂ ਕਿਉਂ ਨਹੀਂ ਬਣੀਆਂ, ਮੈਂ ਦੋ ਦਿਨ ਦੀ ਅਜੇ ਟ੍ਰੇਨਿੰਗ ਅਧੂਰੀ ਛੱਡ ਕੇ ਵਾਪਸ ਆ ਗਿਆ ਸੀਗਾ।
ਕਿਤੇ ਨਾ ਕਿਤੇ ਕਮੀਆਂ ਰਹਿ ਗਈਆਂ ਸੀ।
ਸੀ। ਅਤੇ ਉਸ ਤੋਂ ਬਾਅਦ ਉਹ ਜਿਹੜਾ ਦੁੱਧ ਪਨੀਰ ਬਣਿਆ, ਮੈਂ ਉਹ ਇੱਥੋਂ ਚੱਕਿਆ, ਉਹਨੂੰ ਮੇਰੇ ਕੋਲ ਵੈਨ ਹੁੰਦੀ, ਉਹਨਾਂ ਨੂੰ ਫੋਰਮੈਨ ਨੂੰ ਵੀ ਬਿਠਾਇਆ ਨਾਲ, ਪ੍ਰੋਫੈਸਰ ਨੂੰ ਬਿਠਾਇਆ। ਅਸੀਂ ਇੱਥੇ ਸਾਡੇ ਪੁਲਿਸ ਲਾਈਨ ਖੇਡਾਂ ਹੁੰਦੀਆਂ ਨੇ ਰੋਜ਼ ਸ਼ਾਮ ਨੂੰ, ਬੱਚੇ ਟ੍ਰੇਨ ਉਹ ਕਰਦੇ ਨੇ, ਪ੍ਰੈਕਟਿਸ ਕਰਦੇ ਨੇ। ਮੈਂ ਉਹ ਦੁੱਧ ਲੈ ਕੇ ਅਤੇ ਪਨੀਰ ਲੈ ਕੇ ਪੁਲਿਸ ਲਾਈਨ ਚਲਿਆ ਗਿਆ। ਉੱਥੇ ਜਿੰਨੇ ਬੱਚੇ ਖੇਡਦੇ ਸੀਗੇ ਸਾਰਿਆਂ ਨੂੰ ਅਸੀਂ ਦੁੱਧ ਪਿਆਇਆ, ਸਾਰਿਆਂ ਨੂੰ ਅਸੀਂ ਪਨੀਰ, ਸਾਰਿਆਂ ਨੇ ਸਾਡੀ ਐਪਰੀਸ਼ੀਏਟ ਕੀਤਾ ਵੀ ਯਾਰ ਬਹੁਤ ਵਧੀਆ। ਫਿਰ ਉਹ ਤੋਂ ਬਾਅਦ ਥੋੜ੍ਹੇ ਦਿਨ ਮੈਂ ਐਸ ਐਸ ਪੀ ਨੂੰ ਮਿਲਿਆ ਵੀ ਅਸੀਂ ਇੱਦਾਂ ਦਾ ਕੰਮ ਕਰਦੇ। ਉਹ ਕਹਿੰਦੇ ਕੋਈ ਨਹੀਂ, ਤੂੰ ਇੱਥੇ ਲਿਆਇਆ ਕਰ, ਵੇਚਿਆ ਕਰ ਆਪਣਾ। ਫਿਰ ਮੈਂ ਉੱਥੇ ਸੇਲ ਵੀ ਕਰਨ ਲੱਗ ਗਿਆ। ਇਹ ਹੁੰਦਾ ਨਾ, ਦੂਜੇ ਦਿਨ ਦੁੱਧ ਬਣਾਇਆ ਤਾਂ ਅਸੀਂ ਮੈਂ ਇੱਥੇ ਬਨਾਸਰ ਬਾਗ ਆ ਸਾਡੇ ਸੰਗਰੂਰ, ਜਿੱਥੇ ਬੱਚੇ ਜਿੰਮ ਜਾਂਦੇ ਨੇ, ਜਿੱਥੇ ਬੱਚੇ ਖੇਡਦੇ ਨੇ, ਗਰਾਊਂਡ ਨੇ ਸਰਕਾਰੀ, ਅਤੇ ਉੱਥੇ ਲੈ ਗਿਆ ਬਣਾ ਕੇ, ਉੱਥੇ ਉਹਨਾਂ ਨੇ ਪੀਤਾ, ਬੜਾ ਐਪਰੀਸ਼ੀਏਟ ਕੀਤਾ। ਫਿਰ ਉਸ ਤੋਂ ਬਾਅਦ ਮੈਂ ਆਪਣਾ ਰੋਜ਼ ਬਣਾਉਣਾ।
ਫਿਰ ਤੁਹਾਡੀ ਤੁਹਾਡੀ ਜ਼ਿੰਦਗੀ ਵਿੱਚ ਇਸ ਤਰੀਕੇ ਨਾਲ ਹੈ, ਕਿੱਦਾਂ ਤੁਸੀਂ ਕਾਮਯਾਬੀ ਵੱਲ ਵਧੇ?
ਨਹੀਂ, ਇਹ ਤਾਂ ਥੋੜ੍ਹੀ ਜਿਹੀ ਹੋਰ ਗੱਲ ਹੈਗੀ ਆ। ਇੱਥੇ ਮੇਰੀ ਆਪਣੀ ਦੁਕਾਨ ਸੀਗੀ ਸੰਗਰੂਰ ਹੋਲਸੇਲ ਦੀ, ਮੇਰੇ ਕੋਲ ਸੋਹਣੇ ਘਿਓ ਦੀ ਮਾਰਕਫੈੱਡ ਦੀ ਏਜੰਸੀ ਸੀਗੀ। ਮੈਂ ਜਿੰਨਾ ਦੁੱਧ ਪਨੀਰ ਬਣਾਉਣਾ, ਮੈਂ ਆਪਣੀ ਦੁਕਾਨ 'ਤੇ ਲੈ ਜਾਣਾ। ਇਹਦੇ ਵਿੱਚ ਇੱਕ ਤੁਹਾਨੂੰ ਮੈਂ ਗੱਲ ਦੱਸਣੀ ਹੋਰ ਚਾਹੁੰਦਾ ਵੀ ਜਿਹੜਾ ਸੋਇਆਬੀਨ ਆ ਨਾ, ਇਹ ਇੰਨੇ ਕੁ ਇਹਦੇ ਬੈਨੀਫਿਟਸ ਨੇ, ਸ਼ੂਗਰ ਨੂੰ, ਬਲੱਡ ਪ੍ਰੈਸ਼ਰ ਨੂੰ ਨੋਰਮਲ ਕਰ ਦਿੰਦੇ ਆ। ਇਹ ਕੋਈ ਮੈਂ ਨਹੀਂ, ਇਹ ਸਾਇੰਸਦਾਨ ਕਹਿੰਦੇ ਨੇ, ਮੈਂ ਨਹੀਂ ਕਹਿੰਦਾ। ਜੇ ਨੈਚੁਰਲ ਬਣਾਓ, ਜੇ ਨੈਚੁਰਲ ਨਹੀਂ ਹੈਗਾ, ਇਹਦੇ ਵਿੱਚ ਇੱਕ ਐਂਜ਼ਾਈਮ ਆ ਜਿਹੜਾ ਸਾਡੀ ਬਾਡੀ ਨੂੰ ਨੁਕਸਾਨ ਵੀ ਕਰਦਾ ਜੇ ਇਹਨੂੰ ਪ੍ਰੋਪਰ ਨਹੀਂ ਕਰਦੇ। ਜੇ ਤੁਸੀਂ ਇੱਕ ਸੌ ਵੀਹ ਟੈਂਪਰੇਚਰ 'ਤੇ ਲਿਜਾ ਕੇ ਇਹਨੂੰ ਪ੍ਰੋਪਰ ਕਰਦੇ ਹੋ ਤਾਂ ਇਹਦੇ ਨਾਲ ਦਾ ਰਾਣ ਰਾਣ ਬਾਣ ਕੀ ਕਹਿੰਦੇ ਨੇ, ਉਹ ਵੀ ਨਹੀਂ ਹੈਗਾ। ਰਾਣ ਬਾਣ ਉਹਦੇ ਨਾਲ ਕੋਈ ਨਹੀਂ ਹੈਗਾ ਜਿੰਨਾ ਜਿੰਨਾ ਇਹ ਆ। ਨਾ ਮੀਟ 'ਚ ਇੰਨੀ ਪ੍ਰੋਟੀਨ ਆ, ਨਾ ਮੱਛੀ 'ਚ ਇੰਨੀ ਪ੍ਰੋਟੀਨ ਆ, ਨਾ ਕਿਸੇ ਹੋਰ, ਨਾ ਅੰਡੇ 'ਚ, ਜਿੰਨੀ ਇਹਦੇ 'ਚ ਇਕੱਲੇ 'ਚ ਪ੍ਰੋਟੀਨ ਆ। ਅਤੇ ਇਹ ਅਸੀਂ ਜੀ ਸ਼ੁਰੂ ਕੀਤਾ। ਅਤੇ ਉਹ ਤੋਂ ਬਾਅਦ ਕੀ ਹੋਇਆ, ਮੈਂ ਇੱਕ ਹੋਰ ਉਦਾਹਰਨ ਦੇਣੀ ਚਾਹੁੰਦਾ। ਮੇਰੀ ਆਪਣੀ ਦੁਕਾਨ ਸੀ, ਜਿੰਨਾ ਮੈਂ ਦੁੱਧ ਪਨੀਰ ਬਣਾਉਣਾ ਦੁਕਾਨ 'ਤੇ ਲੈ ਜਾਣਾ, ਪਿਆ ਕੇ ਵਾਪਸ ਸ਼ਾਮ ਨੂੰ ਆਉਣਾ। ਘਰਦਿਆਂ ਨੇ ਕਹਿਣਾ, ਬੱਚਿਆਂ ਨੇ ਕਹਿਣਾ, ਪਾਪਾ ਕੀ ਕਮਾ ਕੇ ਲਿਆਇਆ? ਮੈਂ ਕਹਿਣਾ ਮੈਂ ਵੰਡ ਆਇਆ, ਮੈਂ ਦਾਨ ਕਰ ਆਇਆ। ਮੈਨੂੰ ਉਹਨੇ ਹੱਸਣਾ ਵੀ ਪਾਪਾ ਆਪਾਂ ਰੋਟੀ ਕਦੋਂ ਖਾਣ ਲੱਗਣਾ, ਆਇਆ ਤਾਂ ਫਿਰ ਠੀਕ ਨਹੀਂ ਹੈ ਨਾ, ਵੀ ਇਹਦੀ ਸੇਲ ਕਰੋ। ਪਰ ਇੱਥੇ ਕੁਦਰਤ ਨੇ ਮੇਰੇ ਖਜ਼ਾਨੇ ਹੋਰ ਹੀ ਖੋਲ੍ਹਤੇ। ਉਹ ਪਿਲਾਇਆ ਜਿਹੜਾ ਸੀ ਨਾ, ਫਰੀ ਖਵਾਇਆ, ਉਹ ਫਰੀ ਨਹੀਂ ਮੈਂ ਸਮਝਦਾ, ਉਹ ਮੈਨੂੰ ਟਰਨ ਓਵਰ ਅੱਜ ਤੱਕ ਆਈ ਜਾਂਦੀ ਆ। ਉਹ ਟਰਨ ਓਵਰ ਉਹ ਸਾਰੀ ਜ਼ਿੰਦਗੀ ਨਹੀਂ ਮੁੱਕਣੀ। ਉਹ ਪੁੱਛਣਗੇ ਕਿਵੇਂ? ਬਾਬੇ ਨਾਨਕ ਨੇ ਵੀਹ ਰੁਪਏ ਦਾ ਲੰਗਰ ਕਰਿਆ ਸੀ ਨਾ, ਉਹ ਅੱਜ ਤੱਕ ਸਾਰੇ ਗੁਰਦੁਆਰਿਆਂ 'ਚ ਮਿਲ ਰਿਹਾ ਨਾ। ਇਸੇ ਤਰ੍ਹਾਂ ਮੈਂ ਵੀ ਉੱਦਾਂ ਜਿੰਨਾ ਫਰੀ ਪਿਲਾਇਆ, ਉਹ ਅੱਜ ਮੈਨੂੰ ਉਹਦੀ ਟਰਨ ਓਵਰ ਹੀ ਮਿਲ ਰਹੀ ਆ। ਜਿਹੜਾ ਕੋਈ ਅੱਜ ਹੋ ਰਿਹਾ ਫਰੀ ਕਰਕੇ ਮਿਲ ਰਿਹਾ। ਕੀ ਹੋਇਆ ਉਦੋਂ ਦੋ ਹਜ਼ਾਰ ਤਿੰਨ ਦੇ ਵਿੱਚ ਪੰਜਾਬ ਦਾ ਝੋਨਾ ਬਦਰੰਗ ਹੋ ਗਿਆ। ਉੱਥੇ ਡਿਊਟੀ ਲਾਤੀ। ਉਦੋਂ ਡਾਕਟਰ ਸਵਾਮੀਨਾਥਨ ਸੀਗੇ, ਰਾਜ ਸਭਾ ਮੈਂਬਰ ਸੀਗੇ। ਉਹ ਕਹਿੰਦੇ ਵੀ ਤੁਸੀਂ ਸਾਇੰਸਦਾਨ ਹੋ, ਵੀ ਤੁਸੀਂ ਦੇਖ ਕੇ ਵੀ ਕਿਉਂ ਬਦਰੰਗ ਹੋਇਆ, ਵੀ ਆਪਾਂ ਪੈਸੇ ਸਰਕਾਰ ਜ਼ਿਮੀਂਦਾਰਾਂ ਨੂੰ ਪੂਰੇ ਦੇਣਾ ਘੱਟ ਦੇਣੇ। ਜਦੋਂ ਉਹ ਆਏ, ਉਹਨਾਂ ਨੇ ਪਟਿਆਲਾ, ਬਠਿੰਡਾ, ਸੰਗਰੂਰ, ਬਰਨਾਲਾ, ਇਹਨੂੰ ਉਹਨਾਂ ਦੀ ਡਿਊਟੀ ਸੀਗੀ ਦੇਖਣ ਦੀ।
ਇਕੱਲੇ ਉਹ ਨਹੀਂ ਸੀਗੇ, ਪੰਜਾਬ ਦੇ ਜਿੰਨੇ ਸੈਕਟਰੀ ਚੰਡੀਗੜ੍ਹ ਬੈਠਦੇ ਨੇ ਉਹ ਸਾਰੇ ਉਹਨਾਂ ਦੇ ਨਾਲ ਸੀਗੇ। ਵਿੱਤ ਕਮਿਸ਼ਨਰ, ਐਨੀਮਲ ਹਸਬੈਂਡਰੀ ਦਾ ਸੈਕਟਰੀ, ਡੇਅਰੀ ਡਿਪਾਰਟਮੈਂਟ ਦਾ ਸੈਕਟਰੀ, ਐਗਰੀਕਲਚਰ ਦਾ ਸੈਕਟਰੀ, ਸਾਰੇ ਸੈਕਟਰੀ ਸੀਗੇ ਨਾਲ ਨਾਲ ਪੀ ਏ ਯੂ ਦੇ ਵਾਈਸ ਚਾਂਸਲਰ ਡਾਕਟਰ ਕਾਲਗੜ੍ਹ, ਡਾਕਟਰ ਸਵਾਮੀ, ਉਹ ਦੂਸਰੇ ਡਾਕਟਰ ਕਿਰਪਾਲ ਸਿੰਘ ਔਲਖ, ਡਾਕਟਰ ਸੁਰਜੀਤ ਸਿੰਘ ਗਿੱਲ, ਹੈ ਨਾ, ਇਹ ਸਾਰੇ ਸੀਗੇ। ਅਤੇ ਡਾਕਟਰ ਬਲਵਿੰਦਰ ਸਿੰਘ ਗਿੱਲ ਉਦੋਂ ਡਾਇਰੈਕਟਰ ਸੀਗੇ ਐਗਰੀਕਲਚਰ ਦੇ, ਉਹ ਸਾਰੇ। ਅਤੇ ਉਹ ਜਦੋਂ ਇੱਥੇ ਆਏ, ਉਹਨਾਂ ਨੇ ਦੇਖਿਆ, ਸਾਡੇ ਡੀ ਸਾਹਿਬ ਨੇ ਕਿਹਾ ਵੀ ਇੱਥੇ ਸਾਡੇ ਸੋਇਆਬੀਨ ਦਾ ਪਲਾਂਟ ਲੱਗਿਆ। ਉਹ ਕਹਿੰਦੇ ਕਿੱਥੇ ਲੱਗਿਆ? ਉਹ ਕਹਿੰਦੇ ਦੇਖ ਲਾਂ। ਉਹ ਕਹਿੰਦੇ ਚਲੋ ਪਹਿਲਾਂ ਪਲਾਂਟ ਹੀ ਦੇਖਦੇ ਹਾਂ। ਉਹ ਇਹ ਪਲਾਂਟ ਪਰ ਛੋਟੇ, ਉਹ ਕਹਿੰਦੇ ਕੋਈ ਨਹੀਂ, ਛੋਟੇ ਤੋਂ ਵੱਡਾ ਹੋ ਜਾਊਗਾ। ਸਵਾਮੀਨਾਥਨ ਜੀ ਕਹਿੰਦੇ ਛੋਟੇ ਤੋਂ ਵੱਡਾ ਹੋ ਜਾਊਗਾ, ਚਿੰਤਾ ਨਾ ਕਰੋ, ਚਲੋ ਮੈਨੂੰ ਲੈ ਕੇ ਚਲੋ। ਉਹ ਆ ਗਏ ਜੀ ਇੱਥੇ ਮੇਰੇ ਫਾਰਮ 'ਤੇ ਆਏ ਤਾਂ ਮੈਂ ਦੇਖ ਕੇ ਹੈਰਾਨ ਹੋ ਗਿਆ। ਮੈਂ ਐਵੇਂ ਸਿੱਧੇ ਜਿਹੇ ਕੁੜਤੇ ਪਜਾਮੇ ਸੀਗਾ, ਪੱਗ ਤਾਂ ਖੈਰ ਮੈਂ ਸ਼ੁਰੂ ਤੋਂ ਹੀ ਬੰਨ੍ਹਦਾ, ਪੱਗ 'ਚ ਸੀਗਾ। ਅਤੇ ਉਹ ਦੇਖ ਕੇ ਕਹਿੰਦੇ ਗਰਚਾ ਜੀ ਆਪ ਕੰਮ ਕਰੋ? ਮੈਂ ਕਿਹਾ ਜੀ ਹਾਂ, ਫਿਰ ਹੁਣ ਆਪ ਹੀ ਕਰਨਾ। ਕਹਿੰਦੇ ਕਿੱਥੇ ਵੇਚਦੇ ਹੋ? ਮੈਂ ਕਿਹਾ ਕਿਤੇ ਵੀ ਨਹੀਂ ਵੇਚਦੇ, ਜਿੰਨਾ ਬਣਾਉਂਦੇ ਹਾਂ ਉਨਾ ਲੈ ਜਾਂਦੇ ਹਾਂ ਦੁਕਾਨ 'ਤੇ ਅਤੇ ਗਿਫਟ ਦੇ ਦਿੰਦੇ ਹਾਂ ਆਏ ਗਏ ਆਏ ਦੁਕਾਨਦਾਰ ਨੂੰ, ਜਿਹੜਾ ਵੀ ਸਾਡੇ ਕੋਲ ਗਾਹਕ ਆਉਂਦਾ, ਕਸਟਮਰ ਆਉਂਦਾ, ਉਹਨੂੰ ਪਿਆ ਦਿੰਦੇ ਹਾਂ, ਪੀ ਕੇ ਅਗਲਾ ਚਲਾ ਜਾਂਦਾ, ਸਾਨੂੰ ਸ਼ਾਬਾਸ਼ ਦੇ ਜਾਂਦਾ, ਬਹੁਤ ਵਧੀਆ ਬਣਦਾ। ਕਹਿੰਦੇ ਹੈਂ? ਮੈਂ ਕਿਹਾ ਹਾਂਜੀ। ਕਹਿੰਦੇ ਬਾਕੀ ਹੋਰ ਕੀ ਬਣਾ? ਮੈਂ ਕਿਹਾ ਤੁਹਾਡੇ ਸਾਹਮਣੇ ਬਿਸਕੁਟ ਬਣ ਰਹੇ, ਪਕੌੜੀਆਂ ਬਣ ਰਹੀਆਂ, ਹੋਰ ਆਲਮ ਗਲਮ ਬਣ ਰਿਹਾ, ਸਾਰਾ ਕੁਝ ਬਣ ਹੀ ਰਿਹਾ ਸੀਗਾ। ਕਹਿੰਦੇ ਕਿਤੇ ਕੋਈ ਆਊਟਲੇਟ ਨਹੀਂ? ਮੈਂ ਕਿਹਾ ਜੀ ਨਹੀਂ। ਉਸੇ ਮੌਕੇ ਉਹਨਾਂ ਨੇ ਡਾਕਟਰ ਕਾਲਕਟ ਅਤੇ ਡਾਕਟਰ ਕਿਰਪਾਲ ਸਿੰਘ ਔਲਖ ਨੂੰ ਬੇਨਤੀ ਕੀਤੀ ਵੀ ਇਹਨਾਂ ਨੂੰ ਇੱਕ ਸਟਾਲ ਦੇ ਪੀ ਏ ਯੂ ਦੇ ਵਿੱਚ। ਬਾਅਦ ਪੀ ਏ ਯੂ ਦੇ ਵਿੱਚ ਸਟਾਲ ਮਿਲਣ ਦੀ ਦੇਰ ਸੀਗੀ, ਮੁੜ ਕੇ ਪਿੱਛੇ ਨਹੀਂ ਆਪਾਂ ਦੇਖਿਆ।
ਬਸ ਫਿਰ ਮੁੜ ਕੇ ਨਹੀਂ ਦੇਖਿਆ।
ਉਸ ਤੋਂ ਬਾਅਦ ਫਿਰ ਮੇਰਾ ਕਾਰੋਬਾਰ ਜਿਹੜਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ। ਮੈਂ ਉਸ ਮੌਕੇ ਇੱਕ ਮੈਂ ਥੋੜ੍ਹੀ ਉਦਾਹਰਨ ਦੇਣੀ ਦੱਸਣਾ ਚਾਹੁੰਦਾ, ਮੈਂ ਭੁੱਲ ਗਿਆ, ਵਿੱਚ ਦੀ ਗੱਲ ਗਿਆ ਫਿਰ ਰਹਿ ਗਿਆ। ਮੈਨੂੰ ਪ੍ਰੋਪਰਟੀ ਆਪਣੀ ਵੇਚਣੀ ਪਈ ਕਿਉਂਕਿ ਮੈਂ ਇੰਨਾ ਪੈਸਾ ਦੇਣਾ ਸੀ ਲੋਕਾਂ ਦਾ, ਤਿੰਨ ਚਾਰ ਕਰੋੜ ਦਾ ਮੈਨੂੰ ਘਾਟਾ ਪਿਆ ਸੀ। ਮੈਂ ਪੈਸੇ ਤਾਂ ਦੇਣੇ ਸੀ ਨਾ, ਜੇ ਪੈਸੇ ਨਹੀਂ ਦਿੰਦਾ ਆਹ ਚਿੱਟਾ ਕੁੜਤਾ ਪਜਾਮਾ ਪਾ ਕੇ ਮੈਂ ਅੱਜ ਤੁਹਾਡੇ ਕੋਲ ਬੈਠ ਨਹੀਂ ਸੀ ਸਕਦਾ। ਪਹਿਲੀ ਗੱਲ ਤਾਂ ਮੈਂ ਹੋਣਾ ਹੀ ਨਹੀਂ ਸੀ। ਪਹਿਲੀ ਗੱਲ ਤਾਂ ਮੈਂ ਉਸ ਮੌਕੇ ਕੋਈ ਦਵਾਈ ਪੀ ਲੈਂਦਾ, ਕੁਛ ਹੋਰ ਕਰਦਾ, ਮੈਂ ਚਲਾ ਜਾਣਾ ਸੀ। ਪਰ ਮੈਨੂੰ ਰੱਬ ਨੇ ਮੇਰਾ ਜਿਹੜਾ ਪਰ ਅਕਾਲ ਪੁਰਖ ਪਰਮੇਸ਼ਰ ਗੁਰੂ ਨਾਨਕ ਮਹਾਰਾਜ ਵੀ ਮੇਰੇ ਨਾਲ ਹੀ ਨਾਲ ਸੀ। ਬਸ ਫਿਰ ਕੀ ਸੀਗਾ, ਉਹ ਕੰਮ ਗੁਰੂ ਘਰ ਜਾਣਾ, ਕੰਮ ਕਰਨਾ।
ਤੇ ਤੇ ਅੰਕਲ ਜੀ, ਜੇ ਆਪਾਂ ਹੁਣ ਟਰਨਓਵਰ ਦੀ ਗੱਲ ਕਰੀਏ, ਔਖਾ ਟਾਈਮ ਬਹੁਤ ਦੇਖ ਲਿਆ, ਤੁਹਾਨੂੰ ਕਿਹਾ ਜ਼ਮੀਨ ਵੀ ਵੇਚਣੀ ਪੈ ਗਈ, ਹੁਣ ਦੀ ਟਰਨਓਵਰ ਦੀ ਗੱਲ ਕਰੀਏ ਕਿੰਨੀ ਕੁ ਹੈ?
ਤੇ ਮੈਂ ਲੈ ਵੀ ਲਈ। ਦੇਖੋ ਜਿਹੜੀ ਟੋਟਲ ਮੈਂ ਮਤਲਬ ਮੈਂ ਇਹ ਕਹਿ ਸਕਦਾ ਮੈਨੂੰ ਚਾਲੀ ਤੋਂ ਪੰਜਾਹ ਲੱਖ ਦੇ ਨੇੜੇ ਤੇੜੇ ਹੈਗਾ ਸਾਲ ਦੀ, ਜਿਹਦੇ ਵਿੱਚ ਮੈਨੂੰ ਪੰਜ ਸੱਤ ਦਸ ਲੱਖ ਰੁਪਈਆ ਮੇਰਾ ਇਨਕਮ ਮੇਰੇ ਕੋਲ ਬਚਤ ਹੈਗੀ।
ਤਸੱਲੀ ਹੈ ਮਨ ਨੂੰ?
ਪੂਰੀ ਤਸੱਲੀ, ਇਹ ਤੋਂ ਵੱਡੀ ਕੀ ਤਸੱਲੀ ਹੋ ਸਕਦੀ। ਦੂਜੀ ਗੱਲ, ਜਿਹੜੀ ਗੱਲ ਮੈਂ ਅਖੀਰ 'ਚ ਤੁਹਾਨੂੰ ਕਹਿਣੀ ਚਾਹੁੰਦਾ, ਜਿੰਨਾ ਚਿਰ ਤੇਰੇ ਅੰਕਲ ਦੇ ਅੰਦਰ ਸਵਾਸ ਨੇ ਉਨਾ ਚਿਰ ਬਚਿੱਤਰ ਸਿੰਘ ਗਰਚੇ ਦੀ ਕਿਸੇ ਵੀ ਪ੍ਰੋਡਕਟ ਦੇ ਵਿੱਚ ਕੋਈ ਕੈਮੀਕਲ, ਕੋਈ ਪ੍ਰੀਜ਼ਰਵੇਟਿਵ, ਕੋਈ ਇੱਦਾਂ ਦੀ ਚੀਜ਼ ਨਹੀਂ ਹੋਊਗੀ ਜਿਹੜੀ ਕਿ ਮੇਰੇ ਬੱਚਿਆਂ ਨੂੰ, ਆਉਣ ਵਾਲੀ ਨਸਲ ਨੂੰ ਬਿਮਾਰ ਕਰ ਸਕਦੀ ਹੋਵੇ। ਔਰ ਇਹ ਉਹ ਬੱਚਿਆਂ ਨੇ ਦੁੱਧ ਪੀਣਾ, ਉਹ ਬੱਚਿਆਂ ਨੇ ਦੁੱਧ ਪਨੀਰ ਖਾਣਾ, ਜਿਹੜੇ ਬੱਚਿਆਂ ਨੇ ਮੇਰੇ ਦੇਸ਼ ਨੂੰ ਸੰਭਾਲਣਾ, ਮੇਰੀ ਇਕੋਨਮੀ ਨੂੰ ਸੰਭਾਲਣਾ, ਮੇਰੀ ਸਟੇਟ ਨੂੰ ਸੰਭਾਲਣਾ, ਮੇਰੇ ਪਰਿਵਾਰ ਨੂੰ ਸੰਭਾਲਣਾ। ਮੈਂ ਉਹਨਾਂ ਨੂੰ ਜ਼ਹਿਰ ਖਵਾਊਂਗਾ? ਕਦੇ ਵੀ ਨਹੀਂ। ਬਸ।
ਕਿੰਨੇ ਬੰਦਿਆਂ ਨੂੰ ਰੋਜ਼ਗਾਰ ਦੇ ਰੱਖਿਆ ਆਪਣੀ ਪਲਾਂਟ ਦੇ ਵਿੱਚ?
ਮੈਂ ਚਾਲੀ ਤੋਂ ਪੰਜਾਹ ਬੰਦੇ ਮੇਰੇ ਕੋਲ ਕੰਮ ਕਰਦੇ ਨੇ।
ਤੇ
ਜਦੋਂ ਅੰਕਲ ਜੀ ਔਖਾ ਟਾਈਮ ਸੀ, ਆਪਾਂ ਥੋੜ੍ਹਾ ਜਿਹਾ ਪਿੱਛੇ ਜਾਂਦੇ ਹਾਂ, ਜਦੋਂ ਔਖਾ ਟਾਈਮ ਸੀ, ਜ਼ਮੀਨ ਵੇਚਣੀ ਪੈ ਗਈ, ਨੁਕਸਾਨ ਹੋ ਗਿਆ, ਪਰਿਵਾਰ ਦਾ ਕਿੰਨਾ ਕੁ ਸਾਥ ਰਿਹਾ ਉਸ ਟਾਈਮ?
ਮੇਰੇ ਮੇਰੇ ਆਪਣੇ ਪਰਿਵਾਰ ਦਾ ਪੂਰਾ ਹੀ ਸਾਥ ਰਿਹਾ, ਪਰ ਉਸ ਮੌਕੇ ਤੁਹਾਡਾ ਕੋਈ ਭੈਣ ਨਹੀਂ ਹੁੰਦਾ, ਕੋਈ ਭਰਾ ਨਹੀਂ ਹੁੰਦਾ, ਕੋਈ ਹੋਰ ਨਹੀਂ ਹੁੰਦਾ, ਕੋਈ ਨਹੀਂ ਹੁੰਦਾ, ਕੋਈ ਦੋਸਤ ਨਹੀਂ, ਕੋਈ ਮਿੱਤਰ ਨਹੀਂ ਹੁੰਦਾ। ਪਰ ਉਸ ਮੌਕੇ ਮੇਰੇ ਨਾਲ ਸਿਰਫ ਇੱਕੋ ਰੱਬ ਹੀ ਸੀਗਾ ਜਿਹਨੇ ਮੇਰਾ ਸਾਥ ਦਿੱਤਾ ਔਰ ਅੱਜ ਤੁਹਾਡੇ ਸਾਹਮਣੇ ਆ। ਅਤੇ ਮੈਂ ਤਾਂ ਇਹ ਕਹੂੰਗਾ ਤੁਹਾਨੂੰ ਵੀ ਹੌਸਲਾ ਨਾ ਹਾਰੋ, ਕੰਮ ਕਰੋ, ਕੰਮ ਦਾ ਹਮਾਇਤੀ ਹਮੇਸ਼ਾ ਪਰਮੇਸ਼ਰ ਹੈ।
ਬੇਟੇ ਦਾ ਕਿੰਨਾ ਕੁ ਸਾਥ ਹੈ? ਜਵਾਨ ਹੋ ਗਿਆ।
ਤਿੰਨ ਫੁੱਟ ਉੱਚਾ ਬੇਟੇ ਦਾ ਪੂਰਾ ਸਾਥ ਆ, ਮੇਰੇ ਨੂੰਹ ਦਾ ਪੂਰਾ ਸਾਥ ਆ, ਬੱਚਿਆਂ ਦਾ ਪੂਰਾ ਸਾਥ ਆ।
ਅੱਜ ਤੱਕ ਕਿੰਨੇ ਅਵਾਰਡ ਤੁਹਾਨੂੰ ਮਿਲ ਚੁੱਕੇ ਨੇ? ਤੁਸੀਂ ਬੜੀ ਮਿਹਨਤ ਕੀਤੀ ਹੈ, ਇੱਥੇ ਤੱਕ ਪਹੁੰਚੇ ਹੋ, ਲਗਾਤਾਰ ਕੰਮ ਕਰ ਰਹੇ ਹੋ ਇੰਨੀ ਉਮਰ ਦੇ ਵਿੱਚ ਵੀ। ਹੁਣ ਅਸੀਂ ਤੁਸੀਂ ਅਸੀਂ ਦੇਖਿਆ ਤੁਸੀਂ ਪਲਾਂਟ ਦੇ ਵਿੱਚ ਖੁਦ ਕੰਮ ਕਰ ਰਹੇ ਸੀ।
ਹਾਂਜੀ, ਅਵਾਰਡ ਦਾ ਜੀ ਮੈਨੂੰ ਚੌਧਰੀ ਚਰਨ ਸਿੰਘ ਅਵਾਰਡ ਵੀ ਮਿਲ ਚੁੱਕਿਆ, ਜਿਹੜੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਮੈਨੂੰ ਸਟੇਟ ਅਵਾਰਡ ਵੀ ਮਿਲ ਚੁੱਕਿਆ। ਮੈਨੂੰ ਛੱਬੀ ਜਨਵਰੀ 'ਤੇ ਪੀ ਏ ਯੂ ਦੇ ਵਿੱਚ ਤਾਂ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਕਿੰਨੇ ਕੁ ਅਵਾਰਡ ਮਿਲ ਚੁੱਕੇ ਨੇ, ਹੈ ਨਾ। ਮੈਨੂੰ ਹੁਣ ਪਿੱਛੇ ਜਿਹੇ ਭੋਪਾਲ ਬੁਲਾਇਆ ਸੀਗਾ ਦੋ ਹਜ਼ਾਰ ਸੋਲਾਂ ਦੇ ਵਿੱਚ, ਉੱਥੇ ਮੇਰਾ ਇੰਡੀਆ ਦੇ ਵਿੱਚੋਂ ਸੋਇਆ ਮਿਲਕ ਅਤੇ ਸੋਇਆ ਪਨੀਰ ਨੰਬਰ ਵਨ ਆਇਆ ਸੀਗਾ। ਉਹ ਲਿਖਿਆ ਸਾਹਮਣੇ ਦੇਖ ਸਕਦੇ ਤੁਸੀਂ, ਨੰਬਰ ਵਨ ਆਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਫਿਰ ਮੈਨੂੰ ਦੋ ਹਜ਼ਾਰ ਬਾਈ ਦੇ ਵਿੱਚ, ਸ਼ਾਇਦ ਤੇਈ ਦੇ ਵਿੱਚ ਮਿਲਿਆ, ਬਾਈ ਦੇ ਤੇਈ ਦੇ ਵਿੱਚ, ਤੇਈ ਦੇ ਵਿੱਚ ਮੈਨੂੰ ਇੰਦੌਰ ਸਨਮਾਨਿਤ ਕੀਤਾ ਗਿਆ ਮੇਰਾ, ਉੱਥੇ ਮੇਰਾ ਨੰਬਰ ਵਨ ਆਇਆ।
ਬਿਲਕੁਲ, ਇਹ ਸੀ ਕਿਸਾਨ ਬਚਿੱਤਰ ਸਿੰਘ। ਕਿੱਡਾ ਵੱਡਾ ਘਾਟਾ ਝੱਲਣ ਤੋਂ ਬਾਅਦ ਦੁਬਾਰੇ ਕਾਰੋਬਾਰ ਨੂੰ ਸੈੱਟ ਕਰਨਾ ਬੜਾ ਔਖਾ ਹੋ ਜਾਂਦਾ, ਲੇਕਿਨ ਅੰਕਲ ਜੀ ਦਾ ਕਹਿਣਾ ਸੀ ਕਿ ਹਿੰਮਤ ਨਹੀਂ ਹਾਰੀ, ਵਾਹਿਗੁਰੂ ਦਾ ਨਾਮ ਜਪਦੇ ਰਹੇ, ਇੰਨੇ ਕਾਮਯਾਬ ਹੋਏ ਕਿ ਚਾਲੀ ਤੋਂ ਪੰਜਾਹ ਬੰਦਿਆਂ ਨੂੰ ਰੋਜ਼ਗਾਰ ਦੇ ਰਹੇ ਨੇ। ਉਹਨਾਂ ਦਾ ਪੁੱਤਰ ਵੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਭਾਜੀ?
ਅ, ਪਵਨਦੀਪ ਸਿੰਘ ਗਰਚੇ।
ਅੱਛਾ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਆਪਣੇ ਡੈਡੀ ਦੇ ਸਟਰਗਲ ਨੂੰ? ਸ- ਵਧੀਆ ਟਾਈਮ ਸੀ ਜਦੋਂ ਆਲੂ ਦੀ ਖੇਤੀ ਕਰਦੇ ਸੀ। ਆਲੂ ਦੀ ਖੇਤੀ ਦੇ ਵਿੱਚ ਨੁਕਸਾਨ ਹੁੰਦਾ ਹੈ, ਤਕਰੀਬਨ ਕਰੋੜਾਂ ਰੁਪਏ ਦਾ ਨੁਕਸਾਨ ਅੰਕਲ ਜੀ ਕਹਿ ਰਹੇ ਨੇ। ਉਸ ਤੋਂ ਬਾਅਦ ਮਿਹਨਤ ਕੀਤੀ, ਇੱਥੇ ਤੱਕ ਪਹੁੰਚੇ, ਹੁਣ ਕਹਿੰਦੇ ਬੱਚਿਆਂ ਦਾ ਬੜਾ ਸਾਥ ਹੈ।
ਨਹੀਂ, ਬਿਲਕੁਲ ਜੀ, ਇਹਨਾਂ ਤੋਂ ਦੇਖ ਕੇ ਸਿੱਖਦੇ ਹਾਂ, ਇਹੀ ਇੰਸਪਾਇਰ ਕਰਦੇ ਆ ਸਾਨੂੰ। ਹੁਣ ਜੋ ਵੀ ਕੰਮ 'ਚ ਲੱਗੇ ਇਹਨਾਂ ਨੂੰ ਦੇਖ ਕੇ, ਇਹਨਾਂ ਦੇ ਇੰਨਾ ਇਹਨਾਂ ਜੋ ਨੁਕਸਾਨ ਖਾਧਾ, ਜੋ ਹੈ ਨਾ ਕੀਤਾ, ਉਹਨੂੰ ਦੇਖ ਕੇ ਮਨ 'ਚ ਆਉਂਦਾ ਵੀ ਯਾਰ ਇਹਨੂੰ ਹੋਰ ਵੱਡਾ ਕਰੀਏ, ਜਿੰਨਾ ਹੁਣ ਹੈਗਾ ਇਹ ਤੋਂ ਵੀ ਡਬਲ ਟ੍ਰਿਪਲ 'ਚ ਇਹਨੂੰ ਕਰੀਏ।
ਜਿਹੜਾ ਤੁਹਾਡਾ ਸੋਇਆ ਮਿਲਕ ਹੈ ਜਾਂ ਸੋਇਆ ਪਨੀਰ ਹੈ, ਕਿਹੜੇ ਕਿਹੜੇ ਏਰੀਏ ਦੇ ਵਿੱਚ ਵਿਕਦਾ ਹੈ?
ਹਾਂ ਸਰ, ਸਾਡਾ ਸੰਗਰੂਰ ਮੇਨਲੀ ਸੰਗਰੂਰ ਹੋ ਗਿਆ ਜੀ, ਲੁਧਿਆਣਾ, ਮਲੇਰਕੋਟਲਾ ਹੋ ਗਿਆ ਆਪਣਾ, ਬਰਨਾਲਾ, ਬਠਿੰਡਾ, ਪਟਿਆਲਾ ਹੋ ਗਿਆ, ਕੈਥਲ, ਜੀਂਦ ਵੱਲ ਜਾਂਦਾ ਜੀ ਆਪਣਾ। ਯਾਨੀ ਪੰਜ।
ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਸ਼ਹਿਰ ਨੇ ਹੋਰ ਵੱਧ ਸਕਦੇ ਨੇ?
ਬਿਲਕੁਲ ਵਧਣਗੇ ਸਰ। ਹੁਣ ਮੈਂ ਹੁਣ ਵਿੱਚ ਲੱਗਿਆ ਤਾਂ ਓਬਵੀਅਸ ਆ ਵੀ ਇਹਨੂੰ ਵਧਾਵਾਂਗੇ। ਪੈਨ ਇੰਡੀਆ ਸੋਚ ਰਹੇ, ਪੈਨ ਇੰਡੀਆ ਇਹਨੂੰ ਲੈ ਕੇ ਜਾਈਏ ਆਪਣੇ।
ਜਿਹੜਾ ਅੱਜ ਕੱਲ੍ਹ ਦਾ ਯੂਥ ਹੈ, ਉਹਨਾਂ ਨੂੰ ਕੁਝ ਸੁਨੇਹਾ ਦੇਣਾ ਚਾਹੋਗੇ?
ਯੂਥ ਨੂੰ ਸਰ ਸੁਨੇਹਾ ਇਹੀ ਆ ਵੀ ਵੱਧ ਤੋਂ ਵੱਧ ਜਿੰਨਾ ਹੋ ਸਕੇ ਆਪਦੇ ਕੰਮ ਵੱਲ ਆਪਾਂ ਧਿਆਨ ਦੇਈਏ। ਜੇ ਹੋ ਸਕੇ ਜਿਹੜਾ ਬੰਦਾ ਟੈਲੈਂਟਡ ਹੈਗਾ ਹੈਗਾ ਕਰ ਸਕਦਾ, ਉਹ ਜੇ ਹੋ ਸਕੇ ਤਾਂ ਵੱਧ ਤੋਂ ਵੱਧ ਆਪਦਾ ਕੰਮ ਹੀ ਕਰੇ ਤਾਂ ਉਹ ਜ਼ਿਆਦਾ ਬੈਟਰ ਉਹਦੇ ਲਈ।
ਕਿਉਂਕਿ ਅੰਕਲ ਜੀ ਦੱਸ ਰਹੇ ਸੀ ਚਾਲੀ ਤੋਂ ਪੰਜਾਹ ਬੰਦੇ ਤੁਹਾਡੇ ਪਲਾਂਟ ਦੇ ਵਿੱਚ ਕੰਮ ਕਰਦੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਰੁਜ਼ਗਾਰ ਤੁਹਾਡੇ ਵੱਲੋਂ ਦਿੱਤਾ ਗਿਆ।
ਬਿਲਕੁਲ ਸਰ, ਬਿਲਕੁਲ ਜੀ। ਸਾਡੀ ਤਾਂ ਇਹੀ ਕੋਸ਼ਿਸ਼ ਹੈ ਵੀ ਜੇ ਪੰਜਾਹ ਨੇ ਤੈਨੂੰ ਆਉਣ ਵਾਲੇ ਸਾਲਾਂ 'ਚ ਸੌ, ਦੋ ਸੌ, ਤਿੰਨ ਸੌ ਜਿੰਨਾ ਹੋ ਸਕੇ ਵੱਧ ਤੋਂ ਵੱਧ ਵਧੀਆ, ਯਾਨੀ ਆਪਦੇ ਜਿਹੜੇ ਪੰਜਾਬ ਦੇ ਮੁੰਡੇ ਕੁੜੀਆਂ ਜਿਨ੍ਹਾਂ ਨੂੰ ਵੀ ਅਸੀਂ ਰੁਜ਼ਗਾਰ ਦੇ ਸਕਦੇ ਹਾਂ ਵੱਧ ਤੋਂ ਵੱਧ, ਸਾਡੀ ਤਾਂ ਸੋਚ ਇਹੀ ਆ ਵੀ ਉਹਨਾਂ ਨੂੰ ਅਸੀਂ ਰੁਜ਼ਗਾਰ।
ਜਦੋਂ ਅੰਕਲ ਜੀ ਨੂੰ ਅਵਾਰਡ ਮਿਲੇ ਸੀ, ਸਨਮਾਨਿਤ ਕੀਤਾ ਜਾਂਦਾ ਸੀ, ਘਰ ਦੇ ਵਿੱਚ ਕਿੱਦਾਂ ਦਾ ਮਾਹੌਲ ਰਹਿੰਦਾ ਸੀ?
ਨਹੀਂ, ਬਹੁਤ ਖੁਸ਼ੀ ਹੁੰਦੀ ਸੀਗੀ ਦੇਖ ਕੇ, ਬਹੁਤ ਆਪ ਨੂੰ ਵੀ ਇੰਸਪਾਇਰ ਹੁੰਦਾ ਸੀ ਵੀ ਯਾਰ ਕਾਸ਼ ਅਸੀਂ ਵੀ ਕਿਸੇ ਦਿਨ ਸ਼ਾਇਦ ਇਸ ਲੈਵਲ 'ਤੇ ਪਹੁੰਚੀਏ, ਵੀ ਸਾਨੂੰ ਵੀ ਇੱਦਾਂ ਲੋਕ ਪਛਾਣਨ ਜਾਣਨ ਅਤੇ ਅਸੀਂ ਸਾਨੂੰ ਵੀ ਅਵਾਰਡ ਮਿਲਣ।
ਮਿਹਨਤ ਜਾਰੀ ਹੈ?
ਨਹੀਂ, ਬਿਲਕੁਲ ਪੂਰੀ ਜਾਰੀ ਹੈ ਜੀ।
ਬਿਲਕੁਲ, ਇਹ ਉਹਨਾਂ ਦੇ ਪੁੱਤਰ ਸੀ, ਬਚਿੱਤਰ ਸਿੰਘ ਦੇ ਪੁੱਤਰ ਸੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ। ਲੇਕਿਨ ਅੰਕਲ ਜੀ ਦਾ ਕਹਿਣਾ ਸੀ ਕਿ ਕਦੇ ਵੀ ਹਿੰਮਤ ਨਾ ਹਾਰੋ, ਅ- ਔਖਾ ਟਾਈਮ ਆਉਂਦਾ ਹੈ ਤਾਂ ਵਾਹਿਗੁਰੂ ਦਾ ਜਾਪ ਕਰੋ, ਔਖਾ ਟਾਈਮ ਲੰਘੇਗਾ ਤੇ ਚੰਗੇ ਦਿਨ ਆਉਣਗੇ। ਸੰਗਰੂਰ ਤੋਂ ਤੇਜਿੰਦਰ ਕੁਮਾਰ, ਸਪੋਕਸਮੈਨ ਟੀਵੀ।